ਹਾਂਜੀ, ਪੰਜਾਬ ਵਾਲਿਓ, ਕੀ ਹਾਲ ਚਾਲ ਆ ਬਾਈ ਜੀ? ਆਪਾਂ ਨਾ ਇੱਥੇ ਬਿਲਡਿੰਗ ਕੋਲ ਖੜ੍ਹੇ ਆ ਤੇ ਇਸ ਬਿਲਡਿੰਗ 'ਚੋਂ ਨਾ ਆਪਾਂ ਤੁਹਾਨੂੰ ਬੰਦੇ ਦੀ ਜ਼ਿੰਦਗੀ ਦੇ, ਜਿਹੜਾ ਬੰਦਾ ਕੈਨੇਡਾ ਆਉਂਦਾ, ਕੋਈ 20-40 ਕਿੱਲੇ, ਕੋਈ 10 ਕਿੱਲੇ ਛੱਡ ਕੇ ਆਉਂਦਾ ਨਾ, ਉਹਦੀ ਲਾਈਫ ਦੇ ਤੁਹਾਨੂੰ ਮੈਂ ਦੋ ਪੜਾਅ ਜਿਹੜੇ ਉਹ ਸਮਝਾਉਣਾ ਹੈਗਾ, ਹਨਾ। ਮੇਰੀ ਵੀਡੀਓ ਨੂੰ ਗਲਤ ਨਾ ਲਿਆ ਕਰੋ ਬਾਈ, ਕੋਈ ਕੈਨੇਡਾ ਮਾੜਾ ਨਹੀਂ। ਕੈਨੇਡਾ ਮਾੜਾ ਕੀਤਾ ਸਾਡੇ ਵਰਗੇ ਲੋਕਾਂ ਨੇ, ਜਿਹੜੇ ਇੱਥੇ ਆ ਕੇ ਸਿਸਟਮ ਨੂੰ ਜਿਹੜਾ ਤੋੜ ਮਰੋੜ ਕੇ, ਹਨਾ, ਜਿਹੜੇ ਚਲਾ ਰਹੇ ਆ, ਐਲਐਮਆਈਆਂ ਵੇਚ ਰਹੇ ਆ, ਜਾਂ ਆਪਾਂ ਕਹਿ ਦਈਏ ਵੀ ਲੋਕਾਂ ਦਾ ਸ਼ੋਸ਼ਣ ਕਰ ਰਹੇ ਆ। ਆਪ 7-7 ਡਾਲਰਾਂ ਤੇ ਕੰਮ ਕੀਤਾ ਤੇ ਅੱਜ 20 ਸਾਲਾਂ ਬਾਅਦ ਵੀ ਉਹ 7-7 ਡਾਲਰਾਂ ਤੇ ਜਿਹੜਾ ਕੰਮ ਕਰਾ ਰਹੇ ਆ, ਮਜਬੂਰੀ ਦਾ ਫਾਇਦਾ ਚੱਕ ਰਹੇ ਆ ਜਵਾਕਾਂ ਦੀ ਦਾ। ਚਲੋ ਆਪਾਂ ਤੁਹਾਨੂੰ ਦਿਖਾਉਣੇ ਆ ਬਾਈ ਉਹ ਜ਼ਿੰਦਗੀ ਦੇ ਦੋ ਪੜਾਅ, ਜਿੱਥੇ ਮੰਨ ਲਾ ਕੈਨੇਡਾ ਦੇ ਵਿੱਚ ਬੰਦੇ ਦੀ ਲਾਈਫ ਦੇ ਵਿੱਚ ਆਉਂਦੇ ਆ। ਪਹਿਲਾ ਪੜਾਅ ਤਾਂ ਉਹ ਹੈਗਾ ਬਾਈ ਵੀ ਜਦੋਂ ਬੰਦਾ ਕੈਨੇਡਾ 'ਚ ਆਉਂਦਾ ਹੈਗਾ ਤੇ ਆਉਣ ਤੋਂ ਬਾਅਦ, ਖਾਸ ਕਰਕੇ ਬਾਈ ਜੀ ਮੇਰੀ ਗੱਲਬਾਤ ਕਰਨ ਦਾ ਮਕਸਦ ਜ਼ਮੀਨਾਂ ਵਾਲਿਆਂ ਨਾਲ ਹੀ ਹੁੰਦਾ, ਜਿਨ੍ਹਾਂ ਕੋਲ 10 ਕਿੱਲੇ, 20 ਕਿੱਲੇ, 30 ਕਿੱਲੇ, 40 ਕਿੱਲੇ ਜ਼ਮੀਨ ਹੈਗੀ ਆ। ਉਹ ਬਾਈ ਜੀ ਜਦੋਂ ਆਉਂਦਾ ਹੈਗਾ ਕੈਨੇਡਾ ਦੇ ਵਿੱਚ ਤਾਂ ਸਾਰਾ ਕੁਛ ਉਹਨੂੰ ਐਂ ਲੱਗਦਾ ਯਾਰ ਵੀ ਸੋਹਣੀਆਂ ਗਲੀਆਂ ਹੈਗੀਆਂ, ਹਨਾ। ਕੀ ਕਰਦਾ ਹੈਗਾ, ਗੱਡੀਆਂ ਚੱਕਦਾ, ਗੱਡੀਆਂ ਚੱਕ ਕੇ ਤੇ ਆਪਦੇ ਯਾਰਾਂ ਦੋਸਤਾਂ ਨੂੰ, ਆਪਦੇ ਦੋਸਤਾਂ ਨੂੰ ਦਿਖਾਉਂਦਾ, ਐਨਕਾਂ ਲਾ ਲਾ ਕੇ ਦਿਖਾਉਂਦਾ, ਹਨਾ ਜੀ। ਤੇ ਬੜੇ ਕਿ ਜਵਾਨੀ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਪੂਰੀ ਬੱਲੇ ਬੱਲੇ ਕਰਾਉਂਦਾ, ਵੀ ਸ਼ੋਅ ਕਰਦਾ ਯਾਰ ਵੀ ਤੁਸੀਂ ਤਾਂ ਮੇਰੇ ਪੈਰਾਂ ਵਰਗੇ ਵੀ ਨਹੀਂ, ਹਨਾ। ਤੇ ਇਹ ਤੋਂ ਬਾਅਦ ਬਾਈ ਜੀ ਜ਼ਿੰਦਗੀ ਦਾ ਜਿਹੜਾ ਦੂਜਾ ਪੜਾਅ ਆਉਂਦਾ, ਉਹ ਆ ਜਾਂਦਾ ਆਹ ਪੜਾਅ, ਜਿਹੜਾ ਮੈਂ ਤੁਹਾਡੇ ਧਿਆਨ ਦੇ ਵਿੱਚ ਆਹ ਬਿਲਡਿੰਗ ਦਿਖਾ ਰਿਹਾ ਬਾਈ। ਇਹ ਹੁਣ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਵੀ ਕਿੱਡੀ ਵੱਡੀ ਬਿਲਡਿੰਗ ਆ, ਹਨਾ। ਤੇ ਕੋਈ ਵੀ ਜਿਹੜੀ ਚੀਜ਼ ਆ, ਉਹ ਸਿਸਟਮ ਚੋਂ ਨਿਕਲ ਕੇ ਤਿਆਰ ਹੁੰਦੀ ਆ। ਐਂ ਨਹੀਂ ਹੈਗਾ, ਜਦੋਂ ਸਿਸਟਮ ਨੂੰ ਲੱਗਦਾ ਹੈਗਾ ਯਾਰ ਵੀ ਸਾਨੂੰ ਇੱਥੇ ਆਹ ਚੀਜ਼ ਦੀ ਲੋੜ ਪੈ ਸਕਦੀ ਆ, ਤਾਂ ਉਹ ਜਿਹੜੀ ਚੀਜ਼ ਆ ਉਹ ਤਿਆਰ ਹੋ ਜਾਂਦੀ ਇੱਥੇ। ਆਹ ਦੇਖ ਸਕਦੇ ਹੋ, ਹਨਾ। ਇਹ ਬਿਲਡਿੰਗ ਤੁਸੀਂ ਅੰਦਾਜ਼ਾ ਲਾਓ ਬਈ ਵੀ ਕਿੱਡੀ ਵੱਡੀ ਬਿਲਡਿੰਗ ਆ। ਇਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਓਲਡ ਏਜ ਦੇ ਨਾਮ ਤੇ ਜਿਹੜੀ ਇਹ ਬਿਲਡਿੰਗ ਬਣ ਰਹੀ ਹੈ ਇੱਥੇ, ਵੀ ਇੱਥੇ ਬਜ਼ੁਰਗਾਂ ਨੂੰ, ਜਿਹੜੇ ਪੁਰਾਣੇ, ਜਿਹੜੇ ਬੁੱਢੇ ਹੋ ਜਾਂਦੇ ਆ ਨਾ, ਇੱਥੇ ਉਹਨਾਂ ਨੂੰ ਰੱਖਿਆ ਜਾਂਦਾ, ਮਤਲਬ ਕਿ ਉਹ ਰਹਿਣਗੇ। ਤੇ ਮੈਂ ਇਸ ਚੀਜ਼ ਦਾ ਚੰਗੀ ਤਰ੍ਹਾਂ ਅੰਦਾਜ਼ਾ ਲਾ ਸਕਦਾ ਬਾਈ, ਕਿਉਂਕਿ ਜਿਹੜੇ ਹਿਸਾਬ ਨਾਲ ਕੈਨੇਡਾ ਦੇ ਵਿੱਚ ਮਹਿੰਗਾਈ ਹੁੰਦੀ ਜਾਂਦੀ ਆ, ਜਿਹੜੇ ਹਿਸਾਬ ਨਾਲ ਲੋਕਾਂ ਨੂੰ ਯਾਰ ਵੀ ਓਵਰ ਟਾਈਮ ਲਾਉਣੇ ਪੈ ਰਹੇ ਆ ਆਪਦੇ ਖਰਚੇ ਮੇਨਟੇਨ ਕਰਨ ਦੇ ਲਈ, ਹਨਾ, ਉਸ ਹਿਸਾਬ ਨਾਲ ਐਂ ਲੱਗਦਾ ਹੈਗਾ ਵੀ ਜਿੰਨੇ ਵੀ ਬੁੱਢੇ ਹੋਣਗੇ ਨਾ, ਆਉਣ ਵਾਲੇ ਦਿਨਾਂ ਨੂੰ ਐਂ ਲੱਗਦਾ ਵੀ ਇਹ ਸਿਸਟਮ ਦੇ ਵਿੱਚੋਂ ਤੈਅ ਹੋ ਚੁੱਕਿਆ ਵੀ ਐਡੀ ਵੱਡੀ ਬਿਲਡਿੰਗ ਬਣਨ ਦੇ ਵਿੱਚੋਂ ਵੀ ਉਹ ਤਕਰੀਬਨ ਤਕਰੀਬਨ ਨਾ ਬਾਹਲਾ ਤਾਂ 50-60% ਜਿਹੜੇ ਬਜ਼ੁਰਗ ਆ ਉਹ ਬੁੱਢੇ ਹੋ ਕੇ ਜਦੋਂ ਉਹ ਬਜ਼ੁਰਗ ਅਵਸਥਾ ਦੇ ਵਿੱਚ ਜਾਣਗੇ, ਉਹ ਇੱਥੇ ਹੀ ਆਉਣਗੇ, ਹਨਾ। ਮੈਂ ਇਹ ਨਹੀਂ ਕਹਿ ਸਕਦਾ ਬਾਈ ਜੀ ਔਲਾਦ ਮਾੜੀ ਹੋਊਗੀ, ਔਲਾਦ ਵੀ ਚੰਗੀ ਹੋਊਗੀ, ਔਲਾਦ ਸਾਂਭਣਾ ਵੀ ਚਾਹੁੰਦੀ ਹੋਊਗੀ, ਪਰ ਗੱਲਬਾਤ ਮੈਂ ਤਾਂ ਕਰ ਰਿਹਾ ਹੈਗਾ ਵੀ ਜਦੋਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ, ਮਹਿੰਗਾਈ ਵਧਣ ਕਾਰਨ ਲੋਕਾਂ ਨੂੰ ਘਰ ਦੀਆਂ ਮੌਰਗੇਜਾਂ ਨੂੰ ਭਰਨ ਦੇ ਲਈ, ਗੱਡੀਆਂ ਦੀਆਂ ਕਿਸ਼ਤਾਂ ਨੂੰ ਭਰਨ ਦੇ ਲਈ ਜਾਂ ਹੋਰ ਕਾਰਾਂ ਦੀਆਂ ਕਿਸ਼ਤਾਂ ਨੂੰ ਭਰਨ ਦੇ ਲਈ ਲੋਕਾਂ ਨੂੰ ਜਿਹੜੇ ਓਵਰ ਟਾਈਮ, ਕਿਸੇ ਟਾਈਮ ਗੱਲ ਹੁੰਦੀ ਹੁੰਦੀ ਸੀ ਵੀ ਯਾਰ 8 ਘੰਟੇ ਕੰਮ ਕਰਕੇ ਯਾਰ ਵੀ ਵਧੀਆ ਸਰ ਜਾਂਦਾ, ਪਰ ਹੁਣ ਲੋਕਾਂ ਨੂੰ 10-10, 12-12 ਘੰਟੇ ਜਿਹੜੇ ਉਹ ਕੰਮ ਕਰਨੇ ਪੈ ਰਹੇ ਆ, ਜਿਨ੍ਹਾਂ ਕੋਲ ਕੰਮ ਹੈਗਾ, ਆਪਦੇ ਖਰਚੇ ਮੇਨਟੇਨ ਕਰਨ ਦੇ ਲਈ। ਤੇ ਉਸ ਹਿਸਾਬ ਨਾਲ ਬਾਈ ਜੀ ਕਿਸੇ ਬੰਦੇ ਕੋਲ ਮੈਨੂੰ ਨਹੀਂ ਲੱਗਦਾ ਹੈਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਟਾਈਮ ਰਹੂਗਾ। ਜੇ ਟਾਈਮ ਨਾ ਰਿਹਾ ਬਾਈ ਜੀ, ਫਿਰ ਬਜ਼ੁਰਗ ਵੀ ਕਿੱਥੇ ਸਾਂਭੇ ਜਾਂਦੇ? ਹੁਣ ਇੱਥੇ ਡੇ ਕੇਅਰ ਬਣੇ ਆ ਬਾਈ, ਜਵਾਕ ਵੀ ਤਾਂ 6 ਵਜੇ ਲੋਕ ਉੱਥੇ ਛੱਡ ਜਾਂਦੇ ਆ ਤੇ ਸ਼ਾਮ ਨੂੰ 4-5 ਵਜੇ ਆਪਦੇ ਜਵਾਕ ਨੂੰ ਚੱਕਦੇ ਆ ਕੰਮਾਂ ਤੋਂ ਆ ਕੇ, ਹਨਾ। ਕਿਉਂਕਿ ਆਪਣਾ ਇਸ ਫੀਲਡ ਨਾਲ ਵੀ ਵਾਹ ਵਾਸਤਾ ਜਿਹੜਾ ਪਿਆ ਹੋਇਆ ਵੀ ਹੈਰਾਨ ਹੋਈਦਾ ਯਾਰ ਜਦੋਂ 6-6 ਮਹੀਨਿਆਂ ਦੇ ਜਵਾਕ ਆਪਾਂ ਡੇ ਕੇਅਰ ਦੇ ਵਿੱਚ। ਤੇ ਆਪਣੇ ਕੀ ਹੁੰਦਾ, ਬਜ਼ੁਰਗ ਆ ਜਿਹੜੇ ਆਪਾਂ ਨੂੰ ਕਦੇ ਡੇ ਕੇਅਰਾਂ ਦੀ, ਠੀਕ ਆ, ਆਪਣੇ ਆਂਗਣਵਾੜੀਆਂ ਬਣੀਆਂ ਹੈਗੀਆਂ ਇਹਨਾਂ ਚੀਜ਼ਾਂ ਨੂੰ ਲੈ ਕੇ, ਪਰ ਉਹ ਆਂਗਣਵਾੜੀਆਂ ਦੇ ਵਿੱਚ ਵੀ ਜਵਾਕ ਤੁਸੀਂ ਵੇਖ ਲਓਗੇ ਵੀ ਆਪਦੇ ਦਾਦੀ ਨਾਲ ਜਾਂ ਦਾਦੇ ਨਾਲ ਨਾ ਖਾਣਾ ਖਾਣ ਹੀ ਜਾਂਦੇ ਆ। ਪਰ ਇੱਥੇ ਉਹ ਸਿਸਟਮ ਨਹੀਂ ਬਈ, ਇੱਥੇ ਡੇ ਕੇਅਰ ਦੇ ਵਿੱਚ 6-6 ਮਹੀਨਿਆਂ ਦੇ, 5-5 ਮਹੀਨਿਆਂ ਦੇ ਜਵਾਕ ਛੱਡੇ ਹੋਏ ਆ ਲੋਕਾਂ ਨੇ, ਕਿਉਂਕਿ ਬਈ ਉਹਨਾਂ ਨੇ ਕੰਮ ਤੇ ਪਹੁੰਚਣਾ। ਤੇ ਇਹੀ ਹਾਲਾਤ ਜਿਹੜੇ ਬਣ ਜਾਣੇ ਬਾਈ ਜੀ ਬੁਢਾਪੇ ਤੇ। ਬੰਦੇ ਕੋਲ ਜਦੋਂ ਆਪਦੇ ਮਾਂ-ਬਾਪ ਨੂੰ ਸਾਂਭਣ ਦਾ ਟਾਈਮ ਨਾ ਹੋਇਆ ਤਾਂ ਉਹਨੂੰ ਮਜਬੂਰੀ ਦੇ ਵਿੱਚ ਬਾਈ ਜੀ ਇਹੋ ਜਿਹੇ ਜਿਹੜੇ ਓਲਡ ਏਜ ਹੋਮ ਜਿਹੜੇ ਬਣ ਰਹੇ ਆ, ਉਹਨਾਂ ਦੇ ਵਿੱਚ ਛੱਡਣਾ ਪੈਣਾ। ਠੀਕ ਆ, ਕੋਈ ਚੀਜ਼ ਆ ਜਿਹੜੀ ਬਣਦੀ ਆ, ਉਹ ਸਿਸਟਮ ਚੋਂ ਨਿਕਲ ਕੇ ਬਣਦੀ ਆ ਤੇ ਇਹ ਬਣ ਰਹੀ ਆ ਤੇ ਇਹਦਾ ਮਤਲਬ ਇਹ ਆਉਣ ਵਾਲੇ ਭਵਿੱਖ ਦੇ ਲਈ ਬਣ ਰਹੀ ਆ। ਸੋ ਦੂਜਾ ਪੜਾਅ ਬਾਈ ਜੀ ਇੱਥੇ ਸ਼ੁਰੂ ਹੁੰਦਾ ਜਦੋਂ ਬਜ਼ੁਰਗ ਨੂੰ ਇੱਥੇ ਆਉਣਾ ਪੈ ਜਾਂਦਾ ਤੇ 15-20 ਕਿੱਲੇ ਉਹਦੇ ਕੋਲ ਜ਼ਮੀਨ ਹੁੰਦੀ ਹੈ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ। ਉਦੋਂ ਆ ਕੇ ਬਾਈ ਸੋਚਦਾ ਹੈਗਾ ਯਾਰ ਵੀ ਜਿਹੜਾ ਆਹ ਕੰਮ ਆਪਾਂ ਲਿਆ ਸੀ ਨਾ ਜਵਾਨੀ ਵੇਲੇ, ਬੱਲੇ ਬੱਲੇ ਕਰਾਈ ਸੀ ਜਿਹੜੀ, ਹਨਾ, ਤੇ ਉਸ ਟਾਈਮ ਤਾਂ ਬੰਦੇ ਨੇ ਇਹ ਸੋਚਿਆ ਵੀ ਬੜਾ ਕੁਛ ਪਾਇਆ ਯਾਰ ਕੈਨੇਡਾ ਦੇ ਵਿੱਚੋਂ, ਹਨਾ, ਬੜੀਆਂ ਚੀਜ਼ਾਂ ਕੱਢ ਲਈਆਂ, ਹਨਾ, ਬਹੁਤ ਸੁਪਨੇ ਪੂਰੇ ਕਰ ਲਏ। ਹਰੇਕ ਬੰਦਾ ਇਹੀ ਕਹਿੰਦਾ ਬਾਈ ਜੀ ਸ਼ੌਂਕ ਪੁਗਾ ਲੈਣੇ ਚਾਹੀਦੇ ਆ, ਪਰ ਜਿਹੜਾ ਆਹਾ ਸਿਸਟਮ ਆ ਗਿਆ ਨਾ ਬਾਈ, ਇੱਥੇ ਆ ਕੇ ਸੋਚਦਾ ਯਾਰ ਵੀ ਬਹੁਤ ਕੁਛ ਗਵਾ ਲਿਆ ਯਾਰ, ਹਨਾ। ਜ਼ਿੰਦਗੀ ਦੇ ਜਿਹੜੇ ਆਪਦੀ ਜ਼ਮੀਨ ਸੀ 10, 15, 20 ਕਿੱਲੇ, ਕਿਉਂਕਿ ਉਹ ਆਪਦੀ ਜ਼ਿੰਦਗੀ 'ਚ ਹੀ ਦੇਖ ਜਾਂਦਾ ਬਾਈ ਵੀ ਮੁੰਡਾ ਤਾਂ ਜਾਂਦਾ ਹੁੰਦਾ ਪਰ ਪੋਤੇ ਪੋਤਰੀਆਂ ਨਹੀਂ ਜਾਂਦੇ ਹੁੰਦੇ। ਉਹ ਜਿਉਂਦਾ ਜਿਉਂਦਾ ਹੀ ਦੇਖ ਜੂਗਾ ਇੱਥੇ ਹੀ ਬਜ਼ੁਰਗ ਬੰਦਾ ਵੀ ਯਾਰ ਹੁਣ ਸਾਡੇ ਮੇਰੇ ਪੋਤੇ ਤਾਂ ਜਾਂਦੇ ਨਹੀਂ, ਵਿਕਣੀ ਤਾਂ ਉਹ ਜ਼ਮੀਨ ਵੀ ਹੈਗੀ ਆ ਤੇ ਮੈਂ ਵੀ ਇੱਥੇ ਆ ਗਿਆ। ਹੁਣ ਐਂ ਲੱਗ ਰਿਹਾ ਹੈਗਾ ਯਾਰ ਵੀ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਗਵਾ ਲਿਆ। ਤੁਹਾਨੂੰ ਬਜ਼ੁਰਗ ਬੰਦੇ ਜਿਹੜੇ ਇੱਥੇ ਆਉਣਗੇ, ਉਹ ਤੁਹਾਨੂੰ ਜਿਹੜਾ ਗਵਾਇਆ ਗਵਾਇਆ ਜਿਹੜਾ ਮਹਿਸੂਸ ਕਰਕੇ ਜਿਹੜੇ ਆਉਣਗੇ, ਹਨਾ। ਇਹ ਬਾਈ ਜੀ ਜ਼ਿੰਦਗੀ ਦੇ ਦੋ ਪੜਾਅ, ਇੱਕ ਤਾਂ ਉਹ ਪੜਾਅ ਹੈਗਾ ਜਿਹੜਾ ਆਉਂਦਾ ਜਵਾਨੀ ਵੇਲੇ ਤੇ ਬੰਦਾ ਕੈਨੇਡਾ ਆਉਂਦਾ, ਠੀਕ ਹੈ ਜੀ, ਉਦੋਂ ਬੱਲੇ ਬੱਲੇ ਐਨਕਾਂ ਬਾਈ ਜੀ, ਬ੍ਰਾਂਡਾਂ ਤੋਂ ਥੱਲੇ ਗੱਲ ਨਹੀਂ ਕਰਨੀ। ਤੇ ਇੱਕ ਪੜਾਅ ਉਹ ਆਉਂਦਾ ਵੀ ਜਦੋਂ ਬਾਈ ਜੀ ਵੇਂਹਦਾ ਵੀ ਪੋਤੇ ਪੋਤਰੀਆਂ ਮੇਰੀ ਜ਼ਮੀਨ ਨਹੀਂ ਸਾਂਭ ਰਹੇ ਤੇ ਪੋਤੇ ਪੋਤਰੀਆਂ ਮੇਰੇ ਜ਼ਮੀਨ ਜਿਹੜੀ ਵੇਚਣਗੇ ਤੇ ਮੈਨੂੰ ਵੀ ਆ ਕੇ ਇੱਥੇ ਬਹਿਣਾ ਪੈ ਗਿਆ, ਹਨਾ। ਉਹ ਆਉਂਦਾ ਦੂਜਾ ਪੜਾਅ ਜਿੱਥੇ ਕਹਿੰਦਾ ਯਾਰ ਵੀ ਸਾਰਾ ਕੁਛ ਹੀ ਗਵਾਚ ਗਿਆ। ਬਾਕੀ ਬਾਈ ਜੀ ਤੁਹਾਡਾ ਕੀ ਮੰਨਣਾ ਇਸ ਗੱਲ ਤੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਗਲਤ ਨਾ ਲੈ ਜਾਇਆ ਕਰੋ ਭਰਾਵੋ। ਹੁਣ ਇਹ ਬਿਲਡਿੰਗ ਬਣੀ ਹੈਗੀ ਆ, ਇਹ ਕਿਸੇ ਐਂ ਤਾਂ ਨਾ ਕਹਿ ਦਿਓ ਜੇ ਕੋਈ ਕਬੂਤਰ ਰੱਖਣ ਨੂੰ ਬਣੀ ਹੈਗੀ ਆ, ਇਹ ਬਜ਼ੁਰਗਾਂ ਵਾਸਤੇ ਬਣੀ ਹੈਗੀ ਆ, ਹਨਾ। ਇਹ ਤੁਹਾਨੂੰ ਮੈਂ ਲਾਈਵ ਦਿਖਾਈ ਆ ਤੇ ਕੋਈ ਦੋ ਰਾਏ ਇਹਦੇ 'ਚ ਹੈ ਹੀ ਨਹੀਂ। ਐਡੀ ਬਿਲਡਿੰਗ ਕਿਸੇ ਮਕਸਦ ਨੂੰ ਹੀ ਬਣੀ ਹੈਗੀ ਆ ਤੇ ਤੁਸੀਂ ਐਂ ਨਾ ਕਹਿ ਦਿਓ ਜੀ ਵੀ ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ, ਬਜ਼ੁਰਗ ਇੱਥੇ ਆਉਣਗੇ ਨਹੀਂ। ਜੇ ਆਉਣਗੇ ਨਹੀਂ ਤਾਂ ਫਿਰ ਆਹ ਦੱਸ ਦਿਓ ਬਾਈ ਜੀ, ਐਡੀ ਬਿਲਡਿੰਗ ਕਾਹਤੋਂ ਬਣਾਈ ਜਾਂਦੇ ਆ? ਸੋ ਤੁਹਾਡਾ ਸਾਰਿਆਂ ਦਾ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।